ਇਹ ਪੜ੍ਹਦਾ ਰਹਿੰਦਾ।
ਅੱਛਾ, ਰਵਿਦਾਸ ਭਗਤ ਦਾ।
ਹਾਂ।
ਦੱਸੋ।
ਲੈ, ਆ ਚਲਾ ਲੈਣ ਦਾ।
ਚੱਲ ਕੋਈ ਨਹੀਂ, ਚਲਾ ਲੈਣ ਦੇ।
ਰਵਿਦਾਸ ਭਗਤ ਦਾ ਕੀ ਇਹ?
ਨਹੀਂ, ਕੋਈ ਨਹੀਂ ਬਲਵੰਤ, ਚਲਾ ਲੈਣ ਦੇ।
ਨਹੀਂ।
ਆਪਾਂ ਕੋਈ ਮਾੜਾ ਕੰਮ ਮੇਰੀ ਗੱਲ ਸੁਣ ਲੈ ਪਹਿਲਾਂ।
ਇਹਦਾ ਗੱਲ ਸੁਣ। ਚਾਚਾ, ਇਹ ਗਲਤ ਗੱਲ ਹੈਗੀ?
ਨਾ, ਨਾ, ਕੋਈ ਗਲਤ ਨਹੀਂ।
ਇਹਦਾ ਪ੍ਰਚਾਰ ਦੇਣਾ ਤੇ ਦੱਸ ਉਹਨੂੰ ਰਵਿਦਾਸ ਭਗਤ ਦਾ।
ਓਏ, ਰਵਿਦਾਸ ਭਗਤ ਦਾ ਹੈ ਨਹੀਂ।
ਸਾਡੀ ਸਟੋਰੀ ਚੱਲਦੀ, ਤੂੰ ਆ ਕੇ ਵਿੱਚ ਅੜਿੱਕਾ ਬਣ ਗਿਆ ਸਾਡਾ।
ਯਾਰ, ਮੈਂ ਆ ਗਿਆ, ਫਿਰ ਕੀ ਕੋਈ ਗਲਤ ਗੱਲ ਹੋ ਗਈ? ਵਗ ਜਾ।
ਮੈਂ ਤੈਨੂੰ ਜਾਣ ਬਾਰੇ ਨਹੀਂ ਕਿਹਾ।
ਤੂੰ ਹਰੇਕ ਵਾਰ ਤੂੰ ਹੀ ਲੜਨ ਨੂੰ ਤਿਆਰ ਬੈਠਾ ਹੁੰਨਾ ਗਾ।
ਉਹ ਮੈਂ ਤੈਨੂੰ ਜਾਣ ਬਾਰੇ ਨਹੀਂ ਕਿਹਾ, ਨਾ ਤੈਨੂੰ ਮੈਂ ਆਉਣ ਬਾਰੇ ਕਿਹਾ, ਸਾਡੀ ਤਾਂ ਸਾਡੀ ਚਰਚਾ
ਸਾਡਾ ਕੀ ਉਹ ਚੱਲਦਾ? ਸੀ। ਫੁੱਦੂ ਬਣਾਉਣਾ ਰਹਿਣਾ ਤੂੰ ਯਾਰ ਹਰ
ਉਹ ਸਾਡੀ ਚਰਚਾ ਚੱਲਦੀ ਆ ਯਾਰ।
ਚਰਚਾ ਚੱਲਦੀ ਆ, ਨਾਲੇ ਹੋਰ ਚੱਲਦੀ ਆ, ਮੈਂ ਤਾਂ ਵਗ ਜਾਨਾ ਗਾ।
ਮੈਂ ਤੈਨੂੰ ਸਭ ਨਾਲ ਨਹੀਂ ਕਹਿੰਦਾ ਵੀਰੇ।
ਕਹਿੰਦਾ ਕਿਉਂ ਨਹੀਂ ਹੈਗਾ ਤੂੰ?
ਨਹੀਂ, ਨਹੀਂ ਵੀਰੇ, ਮੈਂ ਤੇਰੇ ਨਾਲ ਪਿਆਰ ਹੈ। ਮੈਂ ਤਾਂ ਇਹਦੇ ਨਾਲ ਬਾਈ ਨਾਲ ਬਲਵੰਤ
ਤੂੰ ਹੀ ਕਹਿ ਦਿਆ ਕਰ ਮੈਨੂੰ ਤਾਂ ਵੀ ਯਾਰ ਮੇਰੇ ਲਵੇ ਤਾਂ ਆ ਨਾ।
ਨਾ, ਮੈਂ ਨਹੀਂ ਕਹਿੰਦਾ ਤੈਨੂੰ, ਮੇਰੇ ਕੋਲ ਤਾਂ ਤੂੰ ਆ ਕੇ ਜਦੋਂ ਆ ਜਾਨਾ, ਮੇਰਾ ਦਿਲ ਫੁੱਲ ਵਾਂਗੂ ਖਿੜ ਜਾਂਦਾ।
ਕਹੀ ਤਾਂ ਜਾਨਾ ਨਾਲੇ ਤੂੰ।
ਕਾਹਨੂੰ ਕਹਿਣਾ ਵੀਰੇ, ਮੈਂ ਤੇਰੇ ਮੂਹਰੇ ਹੱਥ ਬੰਨ੍ਹਦਾ।
ਊਈਂ ਹੱਥ ਬੰਨ੍ਹੀ, ਹੱਥ ਬੰਨ੍ਹਣ ਨੂੰ ਮੇਰੇ ਕੋਲ ਕਿਉਂ ਬੰਨ੍ਹਦਾ
ਉਹ ਨਹੀਂ, ਪਰਮਾਤਮਾ ਹੈ ਇਹਦੇ ਵਿੱਚ, ਸੱਚੇ ਪਾਤਸ਼ਾਹ।
ਪਰਮਾਤਮਾ ਨਾਲੇ ਹੋਰ।
ਪਰਮਾਤਮਾ ਹੈ।
ਐਵੇਂ ਯਾਰ ਹਰ ਵਕਤ ਮੂਡ, ਮੈਂ ਤਾਂ ਤੈਨੂੰ ਇੱਕ ਐਂ ਵੀ ਬੁਲਾ ਕੇ ਲਾਉਂਗਾ ਤੈਨੂੰ, ਹਟ ਜਾ, ਮੂੰਹ ਮਾਂ ਤੇ ਨਾ ਹੱਥ
ਇੱਕ ਮਿੰਟ ਖੜ ਜਾ ਬਲਵੰਤ, ਰੱਬ ਹਰੇਕ ਬੰਦੇ 'ਚ ਵੱਸਦਾ ਨਾ?
ਬਸ, ਬਸ।
ਵੱਸਦਾ।
ਨਾ, ਇਹਦਾ ਮੈਨੂੰ ਇੱਥੇ ਬੈਠਣ ਨੂੰ ਨਹੀਂ ਇਹ ਕਹਿੰਦਾ ਹੈਗਾ ਵੀ।
ਤੇਰੇ ਅੰਦਰ ਹੀ ਆ ਜੋਤ ਉਹ।
ਆ ਦੇਖ, ਕਿਉਂ?
ਸਭ ਕੁਝ
ਮੈਂ ਕਿਹਾ ਇਹਨੂੰ ਵੀ ਤੂੰ ਦੱਸ ਇਹਨੂੰ।
ਉਹ ਸਭ ਦੇ ਅੰਦਰ ਹੀ ਆ, ਕੁੱਲ ਬੱਚੇ ਤੋਂ ਲਾ ਕੇ ਬੁੱਢੇ ਤੱਕ।
ਫਿਰ ਯਾਰ ਤੂੰ ਸਭ ਨੂੰ ਫੇਰ ਕਿਉਂ
ਨਾ ਜੇ ਯਾਰ ਮੈਂ ਆ ਗਿਆ, ਕੋਈ ਸਾਲਾ ਗੁਨਾਹ ਕਰਤਾ?
ਨਾ, ਕੋਈ ਗੁਨਾਹ ਕੀਤਾ।
ਤੂੰ ਹੀ ਮੈਨੂੰ ਭਜਾ ਕੇ ਰਾਜੀ ਆ।
ਬਲਵੰਤ, ਇਹਨੂੰ ਐਂ ਦੱਸ ਵੀ ਤੂੰ ਮੇਰੇ ਕੋਲੇ ਆਉਣਾ ਕੀ ਕਰਨਾ? ਪਹਿਲੇ ਗੱਲ ਤਾਂ ਮੈਨੂੰ ਇਹ ਜਵਾਬ
ਮੈਂ ਤਾਂ ਯਾਰ ਆਊਂ, ਐਂ ਆਊਂ।
ਕਿਉਂ ਆਵੇਂਗਾ ਵੀ? ਤੈਂ ਇੱਥੋਂ ਡੇਲੇ ਲੈਣੇ ਨੇ?
ਮੈਂ ਤਾਂ ਐਂ ਆਊਂ, ਤੂੰ ਕਰ ਕੀ ਕਰਦਾ? ਲੜਨਾ ਲੜ ਪਾ, ਥਾਣੇ ਜਾਣਾ ਥਾਣੇ ਜਾ ਤੂੰ, ਪੰਚਾਇਤਾਂ 'ਚ ਵਗ ਜਾ, ਜਿੱਥੇ ਜਾਣਾ ਜਾ। ਹੋਰ ਨਾ ਮੈਥੋਂ ਕੁਛ ਲੈ ਲਈਂ, ਅੱਜ ਮੈਨੂੰ ਹਰਖ ਚੜ੍ਹਿਆ ਪਿਆ ਪੂਰਾ।
ਮੇਰੀ ਗੱਲ ਸੁਣ ਲੈ, ਜੇ ਬੰਦਾ ਬਣਦਾ ਨਾ, ਬੰਦਾ ਬਣ ਕੇ
ਬੰਦਾ ਜੇ ਬੰਦਾ ਬਣਦਾ, ਬੰਦਾ ਮੈਂ ਹੈਗਾ ਹੀ ਆ।
ਬੰਦਾ ਨਹੀਂ ਹੈਗਾ ਤੂੰ, ਬੰਦਾ ਨਹੀਂ ਹੈਗਾ। ਬੰਦਾ ਬਣ ਕੇ ਇੱਥੇ ਬੰਦਿਆਂ ਵਾਂਗੂ ਆ, ਸਾਡੀ ਚਰਚਾ ਚੱਲਦੀ ਹੈ, ਹਾਂ, ਗੁਰੂ ਰਵਿਦਾਸ ਭਗਤ ਦੀ, ਉੱਥੇ ਤੂੰ ਆ ਕੇ, ਹਾਂ, ਉਹਦੇ ਵਿੱਚ, ਹਾਂ,
ਚੱਲ ਯਾਰ, ਉਹ ਤਾਂ ਮੈਂ ਦੇਖ ਯਾਰ, ਗੁਰੂ ਰਵਿਦਾਸ ਨੂੰ ਦੇਖ ਯਾਰ, ਗੁਰੂਆਂ ਦੇ ਪ੍ਰਤੀ ਨਹੀਂ ਮੈਂ ਗਲਤ ਬੋਲਦਾ। ਤੂੰ ਮੈਨੂੰ ਗਲਤ ਕਿਉਂ ਬੋਲਦਾ? ਹੈਂ?
ਉਹ ਮੈਂ ਤੈਨੂੰ ਕਿੱਥੇ ਗਲਤ ਬੋਲਿਆ?
ਗਲਤ ਤਾਂ ਬੋਲੀ ਜਾਣਾ, ਕਹਿੰਦਾ ਇੱਥੋਂ ਵਗ ਜਾ, ਇੱਥੋਂ ਐਂ ਕਰ ਲੈ।
ਉਹ ਮੈਂ ਨਹੀਂ ਤੈਨੂੰ ਗਲਤ ਬੋਲਿਆ ਯਾਰ।
ਚੰਗਾ ਯਾਰ, ਮੈਂ ਤਾਂ ਜਾਨਾ ਗਾ, ਭੈਣ ਚੋਦ ਹਰ ਵਕਤ ਉਹੀ ਗੱਲ। ਤੂੰ ਇਹਦੇ ਸੁਣ ਲਾ।
ਲੈ ਖੜ ਜਾ ਇੱਕ ਮਿੰਟ, ਮੇਰੀ ਗੱਲ ਸੁਣ ਪਹਿਲਾਂ, ਇੱਕ ਮਿੰਟ ਖੜ। ਬਲਵੰਤ, ਮੈਂ ਇਹਨੂੰ ਕਿਹਾ?
ਨਾ, ਨਾ, ਕੋਈ ਉਹ ਨਹੀਂ।
ਨਹੀਂ, ਕੋਈ ਉਹ ਨਹੀਂ।
ਮੈਂ ਜਾਣਦਾ ਇਹਦੀਆਂ ਸਾਰੀਆਂ।
ਹਾਂ, ਉਹ ਤੂੰ ਜਾਣਦਾ ਕੁਛ ਵੀ ਨਹੀਂ।
ਜਾਣਦਾ ਇਹਦੀਆਂ ਸਾਰੀਆਂ।
ਕੁਛ ਵੀ ਨਹੀਂ ਜਾਣਦਾ।
ਚੱਕ, ਆ ਚੱਕ, ਤੇਰੇ ਮੂਹਰੇ ਨਿਰਾਲਾ ਧਰਤਾ।
ਚੰਗਾ, ਉਹ ਮੈਂ ਤਾਂ ਜਾਨਾ।
ਆ ਚੱਕ, ਨਿਰਾਲਾ ਧਰਤਾ ਤੇਰੇ ਮੂਹਰੇ।
ਜਾਣ ਨੂੰ।